ਰਵਨੀਤ ਸਿੰਘ ਬਿੱਟੂ ਤਿੰਨ ਵਾਰ ਦਾ ਐਮਪੀ ਸਾਨੂੰ ਛੱਡ ਕੇ ਜਾ ਵੜਿਆ ਧੋਖਾ ਦੇ ਕੇ ਮੌਕੇ ਤੇ, ਜਿਹਨੂੰ ਤਿੰਨ ਵਾਰੀ ਪਾਰਟੀ ਨੇ ਨਵਾਜਿਆ ਹੋਵੇ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਸੀ, ਨਾ ਮੈਂ ਇੱਧਰ ਜੋਗਰਾ ਸੀ, ਨਾ ਮੈਂ ਇੱਧਰ ਜੋਗਰਾ ਸੀ। ਪਾਰਟੀ ਨੇ ਹੁਕਮ ਲਾਤਾ, ਨਾ ਤਾਂ ਮੈਂ ਨਾ ਕਰਦਾ ਸੀ, ਜੇ ਨਾ ਕਰਦਾ ਸੀ ਤਾਂ ਵੀ ਮਰਦਾ ਸੀ ਵੀ ਪਤਾ ਨਹੀਂ ਇਹ ਮੁੰਡੇ ਡਰਦਾ ਹੈ ਤਾਂ ਨਾ ਕਰਦਾ ਹੈ। ਜਿਹੜਾ ਵਿਅਕਤੀ ਨੂੰ ਤੁਸੀਂ ਲੀਡਰ ਚੁਣਦੇ ਹੋ, ਜੇ ਉਸ ਵਿਅਕਤੀ ਨੂੰ ਤੁਹਾਡਾ ਨਕਸ਼ਾ ਹੀ ਨਹੀਂ ਪਤਾ ਜਾਂ ਤੁਹਾਡੀ ਗੱਲਬਾਤ ਕਰਨੀ ਨਹੀਂ ਆਉਂਦੀ, ਤੁਹਾਡਾ ਕੇਸ ਲੜਨਾ ਹੀ ਨਹੀਂ ਆਉਂਦਾ, ਕਦੇ ਵੀ ਮਾੜੇ ਡਾਕਟਰ ਕੋਲੇ ਚਲੇ ਜਾਓ ਜਾਂ ਮਾੜੇ ਵਕੀਲ ਕੋਲੇ ਚਲੇ ਜਾਓ, ਉਹ ਤੁਹਾਨੂੰ ਮਰਵਾ ਦਿੰਦਾ ਹੈ। ਐਵੇਂ ਜੇ ਮਾੜਾ ਲੀਡਰ ਹੈ ਤਾਂ ਉਹ ਵੀ ਤੁਹਾਨੂੰ ਮਰਵਾ ਦਿੰਦਾ ਹੈ। ਇੱਕ ਪਰਿਵਾਰ ਦੁਖੀ ਨਹੀਂ ਹੁੰਦਾ, ਉਹਦੇ ਨਾਲ ਇਲਾਕਾ ਦੁਖੀ ਹੁੰਦਾ ਪੂਰੇ ਦਾ ਪੂਰਾ। ਸਰਪੰਚ ਸਾਹਿਬ ਰਾਜੂ ਜੀ ਹਰੀ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਪਤਵੰਤੇ ਆਗੂ ਸਾਹਿਬਾਨ, ਮਾਫੀ ਚਾਹੁੰਦਾ ਸਾਰਿਆਂ ਦਾ ਨਾਮ ਨਹੀਂ ਲੈ ਸਕਦਾ। ਨਾਲ ਹੀ ਨਾਲ ਮੈਂ ਸਭ ਤੋਂ ਪਹਿਲਾਂ ਅੱਜ ਇਲੈਕਸ਼ਨ ਲੜਨ ਤੋਂ ਬਾਅਦ ਮੈਂ ਦੂਜੀ ਵਾਰੀ ਪਿੰਡ ਬੱਦੋਵਾਲ ਆਇਆ। ਪਹਿਲਾਂ ਟੂਰਨਾਮੈਂਟ ਤੇ ਤੁਸੀਂ ਸੱਦਿਆ ਸੀ, ਸੱਦਿਆ ਤਾਂ ਸੰਧੂ ਸਾਹਿਬ ਨੂੰ ਸੀ, ਮੈਨੂੰ ਸੱਦਿਆ ਨਹੀਂ ਸੀ। ਪਰ ਅਗਰ ਲੱਤ ਨਾ ਟੁੱਟੀ ਹੁੰਦੀ ਸੰਧੂ ਸਾਹਿਬ ਦੀ ਤਾਂ ਫਿਰ ਮੈਨੂੰ ਸ਼ਾਇਦ ਆਉਣ ਦਾ ਮੌਕਾ ਨਾ ਮਿਲਦਾ। ਮੈਂ ਤੁਹਾਡਾ ਧੰਨਵਾਦੀ ਹਾਂ, ਇਹ ਤਾਂ ਨਹੀਂ ਕਹਿ ਸਕਦਾ ਵੀ, ਬਟ ਹਾਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਮੈਨੂੰ ਮਾਣ ਸਤਿਕਾਰ ਦਿੱਤਾ। ਔਰ ਸੱਚ ਜਾਣਿਓ, ਅੱਜ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਤਾਂ ਨਹੀਂ ਸੀਗਾ। ਮੈਂ ਮੁਕਤਸਰ ਤੋਂ ਚੱਲ ਕੇ ਆਇਆ, ਪਾਰਟੀ ਨੇ ਹੁਕਮ ਲਾਇਆ ਔਰ ਮੇਰੇ ਮਨ ਦੇ ਵਿੱਚ ਵੀ ਬੜੇ ਸਵਾਲ ਸਨ ਕਿ ਕਿੱਥੇ ਮੁਕਤਸਰ, ਕਿੱਥੇ ਬੱਦੋਵਾਲ, ਕਿੱਥੇ ਦਾਖਾ, ਜਗਰਾਉਂ, ਹੁਣ ਕੀ ਹੋਏਗਾ। ਪਾਰਟੀ ਨੇ ਕਹਿ ਤਾਂ ਦਿੱਤਾ ਕਿਉਂਕਿ ਅਣਖ ਔਰ ਗੈਰਤ ਦਾ ਸਵਾਲ ਸੀ। ਉਸ ਵੇਲੇ ਜਦੋਂ ਰਵਨੀਤ ਸਿੰਘ ਬਿੱਟੂ ਤਿੰਨ ਵਾਰ ਦਾ ਐਮਪੀ ਸਾਨੂੰ ਛੱਡ ਕੇ ਜਾ ਵੜਿਆ ਧੋਖਾ ਦੇ ਕੇ ਮੌਕੇ ਤੇ, ਜਿਹਨੂੰ ਤਿੰਨ ਵਾਰੀ ਪਾਰਟੀ ਨੇ ਨਵਾਜਿਆ ਹੋਵੇ, ਤੇ ਬੜਾ ਵੱਡਾ ਮੇਰੇ ਵਾਸਤੇ ਇੱਕ ਬਿਪਤਾ ਦੀ ਘੜੀ ਸੀ, ਸੰਕਟ ਦੀ ਘੜੀ ਸੀ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਸੀ, ਨਾ ਮੈਂ ਇੱਧਰ ਜੋਗਰਾ ਸੀ, ਨਾ ਮੈਂ ਇੱਧਰ ਜੋਗਰਾ ਸੀ। ਪਾਰਟੀ ਨੇ ਹੁਕਮ ਲਾਤਾ, ਨਾ ਤਾਂ ਮੈਂ ਨਾ ਕਰਦਾ ਸੀ, ਜੇ ਨਾ ਕਰਦਾ ਸੀ ਤਾਂ ਵੀ ਮਰਦਾ ਸੀ ਵੀ ਪਤਾ ਨਹੀਂ ਇਹ ਮੁੰਡੇ ਡਰਦਾ ਹੈ ਤਾਂ ਨਾ ਕਰਦਾ ਹੈ। ਜਿਨ੍ਹਾਂ ਦਾ ਟੈਲੀਫੋਨ ਚੱਲਦਾ ਰਹਿੰਦਾ ਹੈ ਤੇ ਜਿਨ੍ਹਾਂ ਨੂੰ ਬੱਦੋਵਾਲ ਦਾ ਜਾਂ ਉਹਨਾਂ ਦੇ ਆਸ-ਪਾਸ ਪਿੰਡਾਂ ਦਾ ਕੋਈ ਵੀ ਬੰਦਾ ਸੰਪਰਕ ਕਰ ਸਕਦਾ ਹੈ। ਅਦਰਵਾਈਜ਼ ਇਸ ਤਰ੍ਹਾਂ ਦੇ ਹਾਲਾਤ ਨਹੀਂ ਹਨ। ਨਾ ਹੀ ਉਹਨਾਂ ਨੂੰ ਪਿੰਡ 'ਚ ਗਤੀਵਿਧੀ ਬਾਰੇ ਪਤਾ ਹੈ, ਨਾ ਹੀ ਪਿੰਡਾਂ ਦੇ ਹਾਲਾਤਾਂ ਬਾਰੇ ਪਤਾ ਹੈ। ਔਰ ਜਿੰਨਾ ਚਿਰ ਜਿਹੜਾ ਤੁਹਾਡਾ ਲੀਡਰ ਬਣਨ ਵਾਲਾ ਹੈ, ਇਹੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਸੀ, ਜਿਹੜਾ ਵਿਅਕਤੀ ਨੂੰ ਤੁਸੀਂ ਲੀਡਰ ਚੁਣਦੇ ਹੋ, ਜੇ ਉਸ ਵਿਅਕਤੀ ਨੂੰ ਤੁਹਾਡਾ ਨਕਸ਼ਾ ਹੀ ਨਹੀਂ ਪਤਾ ਜਾਂ ਤੁਹਾਡੀ ਗੱਲਬਾਤ ਕਰਨੀ ਨਹੀਂ ਆਉਂਦੀ, ਤੁਹਾਡਾ ਕੇਸ ਲੜਨਾ ਹੀ ਨਹੀਂ ਆਉਂਦਾ, ਕਦੇ ਵੀ ਮਾੜੇ ਡਾਕਟਰ ਕੋਲੇ ਚਲੇ ਜਾਓ ਜਾਂ ਮਾੜੇ ਵਕੀਲ ਕੋਲੇ ਚਲੇ ਜਾਓ, ਉਹ ਤੁਹਾਨੂੰ ਮਰਵਾ ਦਿੰਦਾ ਹੈ। ਐਵੇਂ ਜੇ ਮਾੜਾ ਲੀਡਰ ਹੈ ਤਾਂ ਉਹ ਵੀ ਤੁਹਾਨੂੰ ਮਰਵਾ ਦਿੰਦਾ ਹੈ। ਇੱਕ ਪਰਿਵਾਰ ਦੁਖੀ ਨਹੀਂ ਹੁੰਦਾ, ਉਹਦੇ ਨਾਲ ਇਲਾਕਾ ਦੁਖੀ ਹੁੰਦਾ ਪੂਰੇ ਦਾ ਪੂਰਾ। ਸੋ ਇਹੋ ਜਿਹਾ ਸੂਝਵਾਨ ਵਿਅਕਤੀ ਜਿਹੜਾ ਤੁਹਾਨੂੰ ਮਿਲਿਆ ਹੈ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਇਲਾਕੇ ਦੀ ਹੋਰ ਕਾਇਆ ਕਲਪ ਕਰਨ ਦੇ ਵਿੱਚ ਇਹ ਬੰਦਾ ਕੰਮ ਕਰੇਗਾ। ਹਜੇ ਤੱਕ ਐਮਐਲਏ ਨਹੀਂ ਬਣ ਸਕਿਆ ਸੰਦੀਪ ਸਿੰਘ ਸੰਧੂ, ਦੋ ਵਾਰੀ ਚੁਣਾਵ ਹਾਰ ਚੁੱਕਿਆ। ਹਾਰਨ ਦੇ ਬਾਵਜੂਦ ਇਸ ਵਿਅਕਤੀ ਨੇ ਜਿਸ ਪ੍ਰਕਾਰ ਆਪਦੀ ਸੂਝ-ਬੂਝ ਦੇ ਨਾਲ ਪਿੰਡ ਦੇ, ਇਲਾਕੇ ਦੇ ਕੰਮਾਂ ਦੇ ਵਿੱਚ ਆਪਦੀ ਰੁਚੀ ਦਿਖਾਈ ਹੈ, ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦੇ, ਮੈਨੂੰ ਨਹੀਂ ਪਤਾ ਸੀਗਾ ਉਹ ਸਰਦਾਰ ਜੀ ਕੌਣ ਹੈ ਜਿਹੜੇ ਆਮ ਆਦਮੀ ਪਾਰਟੀ ਤੋਂ ਲੜੇ ਹੈ। ਤੁਹਾਡੇ ਸਾਹਮਣੇ ਵੇਖ ਲਓ ਕਿ ਉਹਨਾਂ ਦਾ ਪਿੰਡ ਦੇ ਬਾਰੇ ਕਿੰਨੀ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ, ਇਹਨਾਂ ਵੇਲੇ ਕਿੰਨੀ ਹੋਈ ਹੈ। ਜਿਹੜਾ ਉਸ ਇਲਾਕੇ ਦਾ, ਉਸ ਪਿੰਡ ਦਾ ਐਮਐਲਏ ਬਣਨ ਦੀ ਤਜਵੀਜ਼ ਰੱਖਦਾ ਜਾਂ ਕੋਸ਼ਿਸ਼ ਕਰਦਾ ਹੈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਹਰ ਵਿਅਕਤੀ ਦਾ ਦਿਮਾਗ ਹੁੰਦਾ ਆਪੋ ਆਪਣਾ। ਕਈ ਵਾਰੀ ਸਰਪੰਚ ਐਸਾ ਬਣਦਾ ਹੈ, ਉਹਨੂੰ ਸਾਰੀ ਉਮਰ ਦੁਨੀਆ ਯਾਦ ਰੱਖਦੀ ਹੈ। ਕਈ ਸਰਪੰਚ ਐਸੇ ਬਣਦੇ, ਉਹ ਪਿੰਡ ਦਾ ਬੇੜਾ ਗਰਕ ਕਰ ਦਿੰਦੇ। ਅੱਜ ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈ। ਤੁਸੀਂ ਪੰਜਾਬ ਦੇ ਜਿਸ ਪ੍ਰਕਾਰ ਪੰਜਾਬ ਦੀ ਸਰਕਾਰ ਬਣਾਈ ਹੈ, ਤੁਸੀਂ ਹਾਸੋ ਹਾਸੋ ਚ ਕਈ ਵਾਰੀ ਮਜ਼ਾਕ ਮਜ਼ਾਕ ਚ ਅਸੀਂ ਉਹ ਕੰਮ ਕਰ ਬੈਠੇ ਜਿਹੜਾ ਕਦੇ ਅਸੀਂ ਸੋਚਿਆ ਨਹੀਂ ਸੀ। ਅਸੀਂ ਆਖਿਆ ਇਹਨਾਂ ਕਾਂਗਰਸੀਆਂ ਅਕਾਲੀਆਂ ਤੋਂ ਪਾਸੇ ਚੱਲੇ ਆ, ਝਾੜੂ ਵਾਲੇ ਲੈ ਕੇ ਆਏ, ਤੇ ਐਸੇ ਝਾੜੂ ਵਾਲੇ ਲੈ ਕੇ ਆਂਦੇ ਪੰਜਾਬ ਦੇ ਅੰਦਰ। ਅੱਜ 117 ਚੋਂ 95 ਐਮਐਲਏ ਇਹਨਾਂ ਦੇ ਆ, ਅੱਜ ਤੱਕ ਐਡੀ ਵੱਡੀ ਬਹੁਮਤ ਨਹੀਂ ਆਈ। ਔਰ ਜੋ ਪੰਜਾਬ ਦੇ ਹਾਲਾਤ ਹਨ, ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਮਜ਼ਦੂਰਾਂ ਦੇ, ਪੰਜਾਬ ਦੀਆਂ ਸਾਡੀਆਂ ਬੀਬੀਆਂ ਭੈਣਾਂ ਦੇ 1000 ਰੁਪਏ ਦੇ ਜਿਹੜੇ ਵਾਅਦੇ ਕੀਤੇ ਸਨ, 2500 ਰੁਪਏ ਪੈਨਸ਼ਨ ਕੀਤੀ ਸੀ, ਜਿਹੜੇ ਪਿੰਡਾਂ ਦੇ ਵਿੱਚ ਨਰੇਗਾ ਦੇ ਕੰਮ ਚੱਲਦੇ ਰੁਕੇ, ਪਿੰਡਾਂ ਦੀਆਂ ਤਰੱਕੀਆਂ ਰੁਕੀਆਂ, ਮਾਸਟਰ ਤੇ ਮਾਸਟਰਨੀਆਂ ਸਾਡੀਆਂ ਭੈਣਾਂ ਅੱਜ ਸੜਕਾਂ ਤੇ ਹੈ। ਕੋਈ ਵਿਅਕਤੀ ਸੁਰੱਖਿਅਤ ਨਹੀਂ, ਪਤਾ ਨਹੀਂ ਕਿੱਥੇ ਗੋਲੀ ਚੱਲ ਜਾਣੀ ਹੈ, ਕਿੱਥੇ ਲੁੱਟ ਖੋਹ ਹੋ ਜਾਣੀ ਹੈ। ਪੰਜਾਬ ਦੇ ਬਹੁਤ ਮਾੜੇ ਜ਼ਿਆਦੇ ਹਾਲਾਤ ਹੁਣ ਹੋ ਗਏ ਨੇ। ਨਾ ਤਾਂ ਘਰੇ ਪੈਸਾ ਹੈ, ਪੰਜਾਬ 'ਚ ਕੋਈ ਨੌਕਰੀ ਨਹੀਂ। ਤੁਸੀਂ ਦੱਸ ਦਿਓ, ਬੱਦੋਵਾਲ ਬਹੁਤ ਵੱਡਾ ਪਿੰਡ ਹੈ ਤੁਹਾਡਾ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਸਹੁਰਿਆਂ 'ਚ, ਪੇਕਿਆਂ 'ਚ ਕਿਸੇ ਨੂੰ ਨੌਕਰੀ ਮਿਲੀ ਹੋਵੇ ਤਾਂ। ਮੇਰੀ ਗੱਲ ਤੇ ਯਕੀਨ ਨਾ ਕਰੋ, ਆਪਦੇ ਰਿਸ਼ਤੇਦਾਰਾਂ ਨੂੰ ਪੁੱਛੋ। ਹਰ ਵਿਅਕਤੀ ਦੇ 100 ਬੰਦਾ ਰਿਸ਼ਤੇਦਾਰ ਹੁੰਦਾ ਹੈ। ਇੱਕ ਵਿਅਕਤੀ ਨੂੰ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਅੱਜ 3.25 ਸਾਲ ਸਰਕਾਰ ਦੇ ਬੀਤ ਚੁੱਕੇ। ਅੱਜ ਪਾਣੀਆਂ ਦਾ ਮਸਲਾ ਫੇਰ ਡਰਾਮੇ ਤੇ ਡਰਾਮਾ, ਉੱਥੇ ਜਾ ਕੇ ਆਪ ਉਹਨੂੰ ਬੰਦ ਕਰਨਾ। ਬਈ ਮੁੱਖ ਮੰਤਰੀ ਨੂੰ ਆਪ ਲੀਵਰ ਬੰਦ ਕਰਨ ਦੀ ਲੋੜ ਨਹੀਂ ਹੁੰਦੀ, ਉਹਦੇ ਹੁਕਮ ਚੱਲਦੇ ਐ। ਤੇ ਜੇ ਥਾਂ ਥਾਂ ਤੇ ਜਾ ਕੇ ਨਹਿਰਾਂ ਦੇ ਗੇਟ ਆਪ ਬੰਦ ਕੋਈ ਮੁੱਖ ਮੰਤਰੀ ਕਰਨ ਲੱਗ ਪਏ, ਤਾਂ ਫਿਰ ਮੇਰਾ ਖਿਆਲ 3 ਸਾਲਾਂ 'ਚ ਗੇਟ ਹੀ ਬੰਦ ਕਰੇਗਾ ਔਰ ਕੋਈ ਹੋਰ ਜਾਣ ਦੀ ਤਜਵੀਜ਼ ਨਹੀਂ ਹੋਣੀ। ਰੋਜ਼ ਨਵਾਂ ਡਰਾਮੇ ਤੇ ਡਰਾਮਾ। 4.25 ਲੱਖ ਕਰੋੜ ਰੁਪਏ ਦਾ ਤਕਰੀਬਨ ਕਰਜ਼ਾ ਸਾਡੇ ਪੰਜਾਬ ਤੇ ਹੋ ਗਿਆ। ਜਦੋਂ ਮੈਂ ਕਰਜ਼ੇ ਦੀ ਗੱਲ ਕਰਦਾ, ਨਾ ਬੀਬੀਆਂ ਨੂੰ ਸਮਝ ਆਉਂਦੀ ਹੈ, ਨਾ ਕਈ ਬਜ਼ੁਰਗ ਸਮਝਦੇ। ਉਹਨਾਂ ਨੂੰ ਲੱਗਦਾ ਵੀ ਇਹ ਕਰਜ਼ਾ ਪੰਜਾਬ ਤੇ ਚੜਿਆ, ਸਾਡੇ ਤੇ ਨਹੀਂ ਚੜਿਆ। ਤੁਹਾਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਹੁੰਦਾ, ਪਰ ਇਹ ਕਰਜ਼ਾ ਤੁਹਾਡੇ ਤੇ ਹੈ, ਨਾ ਤਾਂ ਭਗਵੰਤ ਮਾਨ ਤੇ ਹੈ, ਨਾ ਰਾਜੇ ਵੜਿੰਗ ਤੇ ਹੈ, ਨਾ ਪ੍ਰਕਾਸ਼ ਸਿੰਘ ਬਾਦਲ ਤੇ ਸੀਗਾ। ਇਹ ਆਮ ਜਨਤਾ ਤੇ ਕਰਜ਼ਾ ਹੁੰਦਾ। ਜਦੋਂ ਕਰਜ਼ਾ ਚੜ ਜਾਂਦਾ ਹੈ, ਜੇ ਹੁਣ ਪਿੰਡ ਦਾ ਸਰਪੰਚ ਵਾਟਰ ਵਰਕਸ ਦਾ ਬਿੱਲ ਨਾ ਦੇਵੇ, ਜੇ ਪਿੰਡ ਦਾ ਸਰਪੰਚ ਕੰਮ ਹੋਰ ਵੀ, ਉਹ ਅਗਲਾ ਜਿਹੜਾ ਸਰਪੰਚ ਆਊਗਾ ਉਹਨੂੰ ਦੇਣੇ ਪੈਣੇ। ਸੋ ਐਵੇਂ ਹੀ ਜਿਹੜਾ ਕਰਜ਼ਾ ਹੈ, ਇਹ ਕੋਈ ਵੀ ਮੁੱਖ ਮੰਤਰੀ ਆਪਦੇ ਕੋਲੋਂ ਚੀਜ਼ ਮੁਫਤ ਨਹੀਂ ਦਿੰਦਾ, ਨਾ ਆਪਦੇ ਬਾਪ ਦੀ ਜ਼ਮੀਨ ਚੋਂ ਦਿੰਦਾ, ਨਾ ਮੈਂ ਦਿੰਦਾ। ਇਹ ਤੁਹਾਡੇ ਪੈਸਾ ਜਿਹੜਾ ਲੋਕਾਂ ਤੋਂ ਰੁਪਈਆ ਰੁਪਈਆ ਅਸੀਂ ਇਕੱਠਾ ਕਰਕੇ ਤੁਹਾਡਾ ਟੈਕਸ ਲਾਉਣੇ ਆ, ਬਿਜਲੀ ਦੇ ਬਿੱਲ ਲਾਉਣੇ ਆ, ਆ ਸ਼ਰਾਬ ਤੇ ਟੈਕਸ ਲਾਉਣੇ ਆ, ਆਧਾਰ ਕਾਰਡ ਬਣਨ ਤੇ ਟੈਕਸ ਲੱਗਦਾ ਜਿਹੜਾ ਉਹਦੀ ਪੈਸੇ ਲੱਗਦੇ ਆ, ਮੋਟਰਸਾਈਕਲ ਦੀ ਕਾਪੀ ਤੇ ਲੱਗਦੇ ਆ, ਰਜਿਸਟਰੀ ਕਰਾਉਣ ਵੇਲੇ ਸਟਾਮਾਂ ਦੀ ਫੀਸ ਲੱਗਦੀ ਹੈ। ਇਹ ਸਾਰਾ ਪੈਸਾ ਇਕੱਠਾ ਹੋ ਕੇ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਹੈ ਤੇ ਫਿਰ ਸਰਕਾਰ ਉਹਨਾਂ ਨੂੰ, ਕੋਈ ਸੂਝਵਾਨ ਮੈਨੇਜਰ ਆ ਜੇ ਤਾਂ ਉਹ ਚੰਗੇ ਤਰੀਕੇ ਨਾਲ ਵੰਡ ਲੈਂਦਾ। ਮੁੱਖ ਮੰਤਰੀ ਨੂੰ ਸਮਝ ਲਓ ਮੈਨੇਜਰ ਹੁੰਦਾ ਹੈ, ਤੇ ਜਿਹੜਾ ਕੋਈ ਕਮਲਾ ਸਰਕਾਰ ਆ ਜੇ ਉਹ ਫਿਰ ਖੇਹ ਖਰਾਬ ਕਰ ਦਿੰਦਾ। ਜੇ ਮੁੰਡੇ ਨੂੰ ਘਰ ਫੜਾ ਦਿਓ ਨਾ ਚੰਗੇ ਨੂੰ, ਦੋ ਮੁੰਡੇ ਹੁੰਦੇ ਆ ਉਸੇ ਬਾਪ ਦੇ ਹੀ, ਜਿਹੜਾ ਤਾਂ ਕਾਬਲ ਆ ਉਹ 2-4 ਕਿੱਲੇ ਖਰੀਦ ਦਿੰਦਾ ਹੈ ਤੇ ਜਿਹੜਾ ਨਾ ਕਾਬਲ ਆ ਉਹ 5-7 ਕਿੱਲੇ ਵੇਚ ਦਿੰਦਾ ਹੈ। ਸੋ ਤੁਸੀਂ ਇਸ ਤਰ੍ਹਾਂ ਦੇ ਹਾਲਾਤ, ਹੁਣ ਸੜਕ 5 ਸਾਲਾਂ ਬਾਅਦ ਮੁਰੰਮਤ ਹੁੰਦੀ ਸੀ, ਜਿਵੇਂ ਜਿਵੇਂ ਕਰਜ਼ਾ ਚੜ ਜਾਣਾ, ਇਹ 10 ਸਾਲ ਹੋ ਜਾਣੀ ਹੈ ਜਨਾਬ ਵੀ 10 ਸਾਲਾਂ ਨੂੰ ਮੁਰੰਮਤ ਹੋਊਗੀ ਤੁਹਾਡੀ।